ਦੇਖੋ, ਗੱਲ ਇਹ, ਮੈਂ ਪਹਿਲਾਂ ਵੀ ਲਾਈਵ ਹੋ ਕੇ ਇੱਕ ਉਸੇ ਜਗ੍ਹਾ ਦੇ ਉੱਤੇ ਖੜ ਕੇ, ਜਿੱਥੋਂ ਨਾਲਾ ਸ਼ੁਰੂ ਹੁੰਦਾ ਤੇ ਜਿੱਥੇ ਨਾਲਾ ਅੰਦਰ ਆ ਕੇ ਐਂਟਰ ਕਰਦਾ, ਦਰਿਆ ਦੇ ਵਿੱਚ ਐਂਟਰ ਕਰਦਾ, ਉਦੋਂ ਵੀ ਉੱਥੇ ਜਾ ਕੇ ਲਾਈਵ ਹੋਣ ਦਾ ਮਕਸਦ ਇਹੀ ਸੀ, ਜਦੋਂ ਕੋਈ ਇਹ ਮੁੱਦਾ ਚੱਕ ਨਹੀਂ ਰਿਹਾ ਸੀ। ਮੁੱਦਾ ਨਸਲਾਂ ਤਬਾਹ ਹੋਣ ਦਾ ਮੁੱਦਾ। ਮੁੱਦਾ ਕੀ ਹੈ? ਮੁੱਦਾ ਹੈਗਾ ਆਉਣ ਵਾਲੀਆਂ ਪੀੜ੍ਹੀਆਂ ਕੈਂਸਰ ਦੇ ਨਾਲ ਪ੍ਰਭਾਵਿਤ ਹੋ ਰਹੀਆਂ ਹੈਗੀਆਂ, ਅਫੈਕਟ ਕਰ ਰਹੇ ਹੈ। ਬੱਚਾ, ਨਵ ਜਨਮਿਆ ਬੱਚਾ ਕੈਂਸਰ ਦੇ ਨਾਲ ਪੀੜਤ ਹੋ ਰਿਹਾ ਹੈਗਾ। ਨਾਲੇ ਦਾ ਜਿਹੜਾ ਵਹਿਣ ਆ ਉਹ ਸਤਲੁਜ ਦਰਿਆ ਦੇ ਵਿੱਚ, ਉਹ ਅੱਜ ਦੀ ਗੱਲ ਨਹੀਂ, ਇਹ ਗੱਲ ਅੱਜ ਦੀ ਸਰਕਾਰ ਦੀ ਨਹੀਂ, ਇਹ ਗੱਲ ਹੈ ਪਹਿਲਾਂ ਤੋਂ ਜੋ ਲਗਾਤਾਰ ਚੱਲਦਾ ਆ ਰਿਹਾ। ਪਰ ਗੱਲ ਅੱਜ ਦੀ ਸਰਕਾਰ ਦੀ ਇਹ ਹੈ ਕਿ ਇਹਨਾਂ ਨੇ ਵੀ ਆਵਾਜ਼ ਚੱਕੀ ਸੀਗੀ ਉਸ ਬੁੱਢੇ ਨਾਲੇ ਦੀ। ਸੋਸ਼ਲ ਮੀਡੀਆ ਤੇ ਸਾਰੀਆਂ ਵੀਡੀਓ ਪਈਆਂ, ਪਰ ਅੱਜ ਉਹ ਜਿਹੜੀ ਉਹ ਗੱਲ ਚੁੱਕੀ ਸੀ, ਅੱਜ ਢਾਈ ਸਾਲ ਹੋ ਚੁੱਕੇ ਆ, ਅੱਜ ਉਹ ਆਵਾਜ਼ ਕਿੱਥੇ ਹੈ? ਮਾਲਵੇ ਦਾ ਪਾਣੀ, ਪਾਣੀ ਮਾਲਵੇ ਦਾ ਸਿੰਚਾਈ ਲਈ ਕਿੱਥੋਂ, ਜਿਹੜਾ ਸਿੰਚਾਈ ਲਈ ਪਾਣੀ ਵਰਤਦੇ ਆ ਆਪਾਂ ਖੇਤਾਂ ਲਈ ਹੈ, ਉਹ ਵੀ ਉਸੇ ਨਹਿਰ ਦਾ ਪਾਣੀ ਹੈ।
ਨਰਮਾ ਬੈਲਟ ਸਾਰੀ ਕੈਂਸਰ ਬੈਲਟ ਬਣ ਗਈ।
ਉਹ ਕੈਂਸਰ ਬੈਲਟ ਬਣ ਗਈ ਆ। ਉਹ ਕਾਟਨ ਬੈਲਟ ਸੀ ਜਿਹੜੀ, ਉਹ ਸਾਰੀ ਕੈਂਸਰ ਬੈਲਟ ਤਬਦੀਲ ਹੋ ਗਈ ਹੈ। ਉਹੀ ਪਾਣੀ ਆ ਜਿਹੜਾ ਉਹ ਸਾਰਾ ਉਹ ਪੀਣ ਵਾਸਤੇ ਵੀ ਘਰਾਂ ਦੇ ਵਿੱਚ ਰਸੋਈਆਂ ਚੁੱਲ੍ਹਿਆਂ ਤੱਕ ਪਹੁੰਚ ਚੁੱਕਿਆ। ਪੋਲਿਊਸ਼ਨ ਉੱਥੇ ਜਿਹੜਾ ਕੈਮੀਕਲਸ ਦਾ ਡਿਸਚਾਰਜ ਹੋ ਰਿਹਾ, ਪਾਣੀ ਦਾ ਜਿਹੜਾ ਪ੍ਰੈਸ਼ਰ ਹੈ ਉਹ ਬਹੁਤ ਜ਼ਿਆਦਾ ਹੈ। ਪਿਛਲੇ ਗਵਰਨਮੈਂਟ ਦੇ ਵਿੱਚ ਛੇ ਸੌ ਕਰੋੜ ਦਾ ਉੱਥੇ ਤਕਰੀਬਨ ਅਰਾਊਂਡ ਪ੍ਰੋਜੈਕਟ ਲਾਇਆ ਗਿਆ ਸੀਗਾ ਵਾਟਰ ਟ੍ਰੀਟਮੈਂਟ ਪਲਾਂਟ। ਉਹ ਉਹ ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਅਸੀਂ ਕਹਿੰਦੇ ਆ ਉਹ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਹੈਗਾ ਉਹ ਕਿੱਥੇ ਆ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ daily desk tv ਦੇ ਨਾਲ। ਅੱਜ ਲੱਖੇ ਸਿਧਾਣੇ ਵੱਲੋਂ ਜਿਹੜਾ ਪੰਜਾਬ ਦਾ Budha dryaa ਉਹਨੂੰ ਬਚਾਉਣ ਲਈ ਇੱਕ ਮੋਰਚਾ ਕੱਢਿਆ ਜਾ ਰਿਹਾ, ਉਹਦੇ ਵਿਚਕਾਰ ਸਰਕਾਰ ਵੱਲੋਂ ਵੀ ਉਹਨਾਂ ਨੂੰ ਰੋਕਣ ਲਈ ਕਾਫੀ ਯਤਨ ਕੀਤੇ ਗਏ ਤੇ ਦੂਸਰੇ ਪਾਸੇ ਵੱਖ-ਵੱਖ ਆਗੂ ਜਿਹੜੇ ਸ਼ਾਮਲ ਹੋ ਸਕਦੇ ਸੀ ਉਹਨਾਂ ਨੂੰ ਨਜ਼ਰਬੰਦ ਵੀ ਕੀਤਾ ਗਿਆ। ਅੱਜ ਸਾਡੇ ਨਾਲ ਨੇ ਡਾਕਟਰ ਰਮਨਦੀਪ, ਸਮਾਜ ਸੇਵੀ ਹੈ। ਪਾਣੀ ਦੇ ਮੁੱਦੇ ਤੇ ਸ਼ੁਰੂ ਤੋਂ ਇਹ ਆਪਣੀ ਵਿਚਾਰ ਰੱਖਦੇ ਰਹੇ ਆ, ਪਾਣੀ ਦੇ ਮੁੱਦੇ ਤੇ ਆਪਣੇ ਭਾਵ ਪ੍ਰਗਟ ਕਰਦੇ ਰਹੇ ਆ। ਪਿੱਛੇ ਜੇ ਜਾ ਕੇ ਬੁੱਢੇ ਦਰਿਆ ਤੇ ਜਾ ਕੇ ਇਹ ਲਾਈਵ ਵੀ ਹੋਏ ਸੀ, ਉਹ ਮੁੱਦਾ ਇਹਨਾਂ ਨੇ ਵੀ ਚੱਕਿਆ ਸੀਗਾ। ਅੱਜ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪਾਣੀ ਦਾ ਮੁੱਦਾ, ਬੁੱਢੇ ਦਰਿਆ ਦਾ ਮੁੱਦਾ ਕਿੰਨਾ ਕੁ ਅਹਿਮ ਹੈ ਤੇ ਸਰਕਾਰ ਦਾ ਇਸ ਦੇ ਵਿੱਚ ਨੈਗੇਟਿਵ ਰਵੱਈਆ ਕਿਉਂ ਹੈ। ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਜਗਮੀਤ ਜੀ, ਤੁਹਾਡਾ ਤੇ ਤੁਹਾਡੇ daily desk tv ਦਾ ਮੈਂ ਪਹਿਲਾਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜਾ ਇੰਨਾ ਵੱਡਾ ਜਿਹੜਾ ਮੁੱਦਾ ਇੱਕ ਇਸ਼ੂ ਹੈ ਉਹਨੂੰ ਤੁਸੀਂ ਉਜਾਗਰ ਕਰਨ ਦੇ ਲਈ ਆਏ ਹੋ। ਅੱਜ ਰੋਕਿਆ ਗਿਆ, ਅੱਜ ਉਹਨੂੰ ਤੁਸੀਂ ਲੋਕਾਂ ਦੇ ਅੱਗੇ ਉਹ ਸਾਡਾ ਪੱਖ ਰੱਖਣ ਆਏ ਹੋ ਜੀ।
ਡਾਕਟਰ ਸਾਹਿਬ, ਅਸਲ 'ਚ ਤੁਸੀਂ ਉੱਥੇ ਗਏ ਸੀ, ਜਮਾਂ ਉੱਥੇ ਜਾ ਕੇ ਤੁਸੀਂ ਲਾਈਵ ਹੋਏ ਸੀ, ਅਸਲ 'ਚ ਮੁੱਦਾ ਕੀ ਹੈ? ਜਿਹੜੇ ਜਿਵੇਂ ਜਦੋਂ ਮੁੱਦਾ ਉੱਠਦਾ ਉਦੋਂ ਤਾਂ ਲੋਕਾਂ ਦਾ ਧਿਆਨ ਹੋ ਜਾਂਦਾ, ਅਸਲ 'ਚ ਉੱਥੇ ਹਾਲਾਤ ਕੀ ਹੈ, ਇਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਗੱਲ ਇਹ, ਮੈਂ ਪਹਿਲਾਂ ਵੀ ਲਾਈਵ ਹੋ ਕੇ ਇੱਕ ਉਸੇ ਜਗ੍ਹਾ ਦੇ ਉੱਤੇ ਖੜ ਕੇ ਜਿੱਥੋਂ ਨਾਲਾ ਸ਼ੁਰੂ ਹੁੰਦਾ ਤੇ ਜਿੱਥੇ ਨਾਲਾ ਅੰਦਰ ਆ ਕੇ ਐਂਟਰ ਕਰਦਾ, ਦਰਿਆ ਦੇ ਵਿੱਚ ਐਂਟਰ ਕਰਦਾ, ਉਦੋਂ ਵੀ ਉੱਥੇ ਜਾ ਕੇ ਲਾਈਵ ਹੋਣ ਦਾ ਮਕਸਦ ਇਹੀ ਸੀ, ਜਦੋਂ ਕੋਈ ਇਹ ਮੁੱਦਾ ਚੱਕ ਨਹੀਂ ਰਿਹਾ ਸੀ ਤਾਂ ਉਦੋਂ ਕੁਛ ਕੁ ਸੰਸਥਾਵਾਂ ਨੇ ਗੱਲਬਾਤ ਇਹਦੀ ਚੱਲ ਹੀ ਰਹੀ ਸੀ, ਤਾਂ ਉਦੋਂ ਪਹਿਲਾਂ ਤੋਂ ਇਸ ਮੁੱਦੇ ਤੇ ਅਸੀਂ ਵੀ ਸਰਗਰਮ ਹੋ ਕੇ ਚੱਲ ਰਹੇ ਹਾਂ। ਪਰ ਜੇ ਅੱਜ ਗੱਲ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕ ਬੰਦੇ ਨੇ ਚੱਕਿਆ, ਗੱਲ ਇਹ ਮੁੱਦਾ ਕੋਈ ਵੀ ਚੱਕੇ, ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਮਾਜ ਲਈ ਬੜੀਆਂ ਬਹੁਤ ਖਤਰਨਾਕ ਹੁੰਦੀਆਂ, ਜੇ ਉਹ ਮੁੱਦਾ ਕੋਈ ਵੀ ਚੱਕੇ ਉਸ ਮੁੱਦੇ ਤੇ ਗੱਲ ਕਰਨੀ, ਵਿਚਾਰ ਕਰਨਾ ਜ਼ਰੂਰ ਚਾਹੀਦਾ ਹੈ। ਮੁੱਦਾ ਕੀ ਹੈ? ਮੁੱਦਾ ਨਸਲਾਂ ਤਬਾਹ ਹੋਣ ਦਾ ਮੁੱਦਾ। ਮੁੱਦਾ ਕੀ ਹੈ? ਮੁੱਦਾ ਹੈਗਾ ਆਉਣ ਵਾਲੀਆਂ ਪੀੜ੍ਹੀਆਂ ਕੈਂਸਰ ਦੇ ਨਾਲ ਪ੍ਰਭਾਵਿਤ ਹੋ ਰਹੀਆਂ ਹੈਗੀਆਂ, ਅਫੈਕਟ ਕਰ ਰਹੇ ਹੈ। ਬੱਚਾ ਨਵ ਜਨਮਿਆ ਬੱਚਾ ਕੈਂਸਰ ਦੇ ਨਾਲ ਪੀੜਤ ਹੋ ਰਿਹਾ ਹੈਗਾ, ਥੈਲੇਸੀਮੀਆ ਹੋ ਰਿਹਾ ਹੈਗਾ, ਇਹੋ ਜਿਹੀਆਂ ਭਿਅੰਕਰ ਬਿਮਾਰੀਆਂ ਹੋ ਰਹੀਆਂ ਜਿਨ੍ਹਾਂ ਦਾ ਮੈਂ ਨਾਂ ਲਵਾਂ ਅੱਧਿਆਂ ਦੀਆਂ ਤਾਂ ਸਮਝ 'ਚ ਵੀ ਨਹੀਂ ਆਉਣੀਆਂ ਵੀ ਬਾਏ ਬਰਥ ਬੱਚਿਆਂ ਨੂੰ ਇਹੋ ਜਿਹੀਆਂ ਪ੍ਰੋਬਲਮਸ ਆ ਰਹੀਆਂ, ਪਰ ਉਹ ਕਿਉਂ ਆ ਰਹੀਆਂ? ਇਹ ਮੁੱਦਾ ਮੈਂ ਉਹੀ ਪਾਣੀ ਦਾ ਮੁੱਦਾ ਜਦੋਂ ਚੱਕ ਅਸੀਂ ਚੱਕਿਆ ਸੀ ਤੇ ਅੱਜ ਸਾਨੂੰ ਸਭ ਨੂੰ ਰੋਕਿਆ ਗਿਆ ਗਾ। ਅੱਜ ਬੰਨ ਮਾਰਨ ਦੇ ਲਈ ਗੱਲ ਕੀਤੀ ਗਈ ਸੀ ਉਸ ਨਾਲੇ ਦੀ। ਉਹ ਨਾਲੇ ਦਾ ਵਹਿਣ ਇੰਨਾ ਜ਼ਿਆਦਾ ਪ੍ਰੈਸ਼ਰ ਆ ਉਹਦਾ, ਐਡਾ ਵੱਡਾ ਇੱਕ ਸੂਏ ਦੀ ਤਰ੍ਹਾਂ ਇੱਕ ਉਹ ਨਾਲਾ ਵਗਦਾ, ਉਹਦੇ 'ਚ ਹਾਰਮਫੁਲ ਕੈਮੀ ਕੈਮੀਕਲਸ ਨੇ ਜਿਹੜੇ ਉਹ ਜਾ ਕੇ ਪਾਣੀ ਦੇ ਵਿੱਚ ਡਾਈਂਗ ਇੰਡਸਟਰੀ, ਜਿਹੜਾ ਕੱਪੜਾ ਆਪਾਂ ਪਾਉਂਦੇ ਆ, ਜਿਹੜਾ ਕੱਪੜਾ ਪਾਈ ਬੈਠੇ ਆ, ਇਸ ਕੱਪੜੇ ਦੇ ਲਈ ਕਿੰਨੇ ਕੈਮੀਕਲਸ ਵਰਤੇ ਜਾਂਦੇ ਆ ਇਹਨੂੰ ਇਹਨੂੰ ਇਹ ਤੇ ਰੰਗ ਚੜਾਉਣ ਦੇ ਲਈ ਕੱਪੜੇ ਨੂੰ, ਤਾਂ ਉਹ ਸਾਰਾ ਕੈਮੀਕਲਸ ਕਿੱਥੇ ਸਤਲੁਜ ਦਰਿਆ ਦੇ ਵਿੱਚ ਜਾ ਕੇ ਨਾਲਾ ਖੁੱਲਦਾ ਗਾ। ਅਸੀਂ ਉਸ ਪੁਆਇੰਟ ਤੇ ਖੜ ਕੇ ਅੱਜ ਵੀ ਉਹ ਆਪਣਾ ਡਾਕਟਰ ਰਮਨਦੀਪ ਸਿੰਘ ਦੇ ਨਾਮ ਤੇ ਮੇਰਾ ਪੇਜ ਹੈ, ਉਹਦੇ ਤੇ ਲਾਈਵ ਪਿਆ ਉਹ ਨਾਲੇ ਦਾ ਜਿਹੜਾ ਵਹਿਣ ਆ ਉਹ ਸਤਲੁਜ ਦਰਿਆ ਦੇ ਵਿੱਚ। ਉਹ ਅੱਜ ਦੀ ਗੱਲ ਨਹੀਂ, ਇਹ ਗੱਲ ਅੱਜ ਦੀ ਸਰਕਾਰ ਦੀ ਨਹੀਂ, ਇਹ ਗੱਲ ਹੈ ਪਹਿਲਾਂ ਤੋਂ ਜੋ ਲਗਾਤਾਰ ਚੱਲਦਾ ਆ ਰਿਹਾ। ਪਰ ਗੱਲ ਅੱਜ ਦੀ ਸਰਕਾਰ ਦੀ ਇਹ ਹੈ ਵੀ ਇਹਨਾਂ ਨੇ ਵੀ ਆਵਾਜ਼ ਚੱਕੀ ਸੀਗੀ ਉਸ ਬੁੱਢੇ ਨਾਲੇ ਦੀ, ਸੋਸ਼ਲ ਮੀਡੀਆ ਤੇ ਸਾਰੀਆਂ ਵੀਡੀਓ ਪਈਆਂ, ਪਰ ਅੱਜ ਉਹ ਜਿਹੜੀ ਉਹ ਗੱਲ ਚੁੱਕੀ ਸੀ, ਅੱਜ ਢਾਈ ਸਾਲ ਹੋ ਚੁੱਕੇ ਆ, ਅੱਜ ਉਹ ਆਵਾਜ਼ ਕਿੱਥੇ ਹੈ? ਉਹ ਨਾਲੇ ਦੇ ਵਿੱਚ ਪਾਣੀ ਸਤਲੁਜ ਦਰਿਆ ਚੋਂ ਮਿਕਸ ਹੋ ਕੇ ਫਿਰ ਇੱਥੇ ਬਿਆਸ ਦਰਿਆ ਦੇ ਨਾਲ ਮਿਕਸ ਹੋ ਕੇ ਇਕੱਠਾ ਜਦੋਂ ਇੱਥੇ ਹਰੀਕੇ ਪੱਤਨ ਬੰਨ ਮਾਰਿਆ ਗਿਆ, ਉਹ ਉੱਥੋਂ ਇੱਕ ਨਹਿਰ ਮਾਲਵੇ ਨੂੰ ਕੱਢੀ ਗਈ ਆ ਤੇ ਇੱਕ ਨਹਿਰ ਕੱਢੀ ਗਈ ਆ ਆਪਣਾ ਰਾਜਸਥਾਨ ਨੂੰ, ਰਾਜਸਥਾਨ ਫੀਡਰ। ਤਾਂ ਉਹ ਜਿਹੜੀ ਸਾਰੀ ਬੈਲਟ ਆ ਉਹ ਪ੍ਰਭਾਵਿਤ ਹੋਈ ਹੈ। ਇਹ ਗੱਲ ਇਕੱਲੇ ਧਰਨੇ, ਇਸ ਗੱਲ ਦਾ ਧਰਨੇ ਬਾਰੇ ਨਾ ਸੋਚੋ, ਤੁਸੀਂ ਇਹ ਸੋਚੋ ਵੀ ਜਿਹੜਾ ਸ਼ਹਿਰਾਂ ਦੇ ਵਿੱਚ ਜਿਹੜਾ ਪਾਣੀ ਆਪਾਂ ਕਹਿ ਦਿੰਦੇ ਆ, ਵਾਟਰ ਵਰਕਸ ਦਾ ਆਉਂਦਾ, ਉਹ ਪਾਣੀ ਕਿਹੜਾ ਆਉਂਦਾ?
ਮਾਲਵੇ ਦੇ ਵਿੱਚ ਤਾਂ ਸਿੱਧਾ ਉੱਥੋਂ ਹੀ ਆ ਰਿਹਾ, ਉਹਦੇ ਚੋਂ ਹੀ।
ਮਾਲਵੇ ਦਾ ਪਾਣੀ, ਪਾਣੀ ਮਾਲਵੇ ਦਾ ਸਿੰਚਾਈ ਲਈ ਕਿੱਥੋਂ, ਜਿਹੜਾ ਸਿੰਚਾਈ ਲਈ ਪਾਣੀ ਵਰਤਦੇ ਆ ਆਪਾਂ ਖੇਤਾਂ ਲਈ ਹੈ, ਉਹ ਵੀ ਉਸੇ ਨਹਿਰ ਦਾ ਪਾਣੀ ਹੈ।
ਹੂੰ ਨਰਮਾ ਬੈਲਟ ਸਾਰੀ ਕੈਂਸਰ ਬੈਲਟ ਬਣ ਗਈ।
ਉਹ ਕੈਂਸਰ ਬੈਲਟ ਬਣ ਗਈ ਆ। ਉਹ ਕਾਟਨ ਬੈਲਟ ਸੀ ਜਿਹੜੀ, ਉਹ ਸਾਰੀ ਕੈਂਸਰ ਬੈਲਟ ਤਬਦੀਲ ਹੋ ਗਈ ਹੈ।
ਹੂੰ
ਉਹੀ ਪਾਣੀ ਆ ਜਿਹੜਾ ਉਹ ਸਾਰਾ ਉਹ ਪੀਣ ਵਾਸਤੇ ਵੀ ਘਰਾਂ ਦੇ ਵਿੱਚ ਰਸੋਈਆਂ ਚੁੱਲ੍ਹਿਆਂ ਤੱਕ ਪਹੁੰਚ ਚੁੱਕਿਆ। ਉਹਨਾਂ ਨੂੰ ਜਿੰਨੇ ਮਰਜ਼ੀ ਫਿਲਟਰ ਲਾ ਲਓ, ਉਹਨੂੰ ਰੀਫਿਲਟਰ ਨਹੀਂ ਕਰ ਸਕਦੇ। ਜਦੋਂ ਤੱਕ ਉਹਨੂੰ ਰੋਕਿਆ ਨਹੀਂ ਜਾਂਦਾ ਉਸ ਪਾਣੀ ਦੇ ਵਹਿਣ ਨੂੰ, ਉਦੋਂ ਤੱਕ ਜਿਹੜਾ ਹੈਗਾ ਹੱਲ ਨਹੀਂ ਹੋ ਸਕਦਾ। ਤਾਂ ਇਹਦੇ ਲਈ ਆਪਾਂ ਨੂੰ ਤਗੜੇ ਹੋ ਕੇ ਹੰਬਲਾ ਮਾਰਨਾ ਪੈਣਾ। ਇਹਦਾ ਕੋਈ ਨਾ ਕੋਈ ਇਹਦਾ ਸਰਕਾਰ ਨੂੰ ਇਹਦਾ ਪੱਕਾ ਹੱਲ ਕਰਨਾ ਚਾਹੀਦਾ, ਕਿਉਂਕਿ ਐਨਜੀਟੀ ਚ ਐਨਜੀਟੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਉਹਨਾਂ ਨੇ ਵੀ ਬਾਰਾਂ ਦੇ ਵਿੱਚ ਇਹਨਾਂ ਦੇ ਖਿਲਾਫ ਜਿਹੜੇ ਉੱਥੇ ਜਿਹੜੇ ਡਾਈਂਗ ਇੰਡਸਟਰੀਜ਼ ਵਾਲੇ ਨੇ ਜਾਂ ਜਿਹੜੇ ਉਹ ਪਾਣੀ ਨੂੰ ਪੋਲਿਊਟ ਕਰਦੇ ਨੇ, ਗੰਦਾ ਸਿਸਟਮ ਹੈ, ਉਹਨਾਂ ਦੇ ਵੀ ਇਹਨਾਂ ਨੇ ਖਿਲਾਫ ਆਪਣਾ ਐਨਜੀਟੀ ਨੇ ਐਕਸ਼ਨ ਲਿਆ ਹੋਇਆ, ਪਰ ਉਹ ਕੀ ਹੈ, ਉਹ ਇੰਪਲੀਮੈਂਟ ਨਹੀਂ ਹੋਇਆਗਾ। ਅਸੀਂ ਇਹ ਨਹੀਂ ਕਹਿੰਦੇ ਕਿ ਰੁਜ਼ਗਾਰ ਬੰਦ ਕਰੋ, ਕਿਉਂਕਿ ਉੱਥੋਂ ਰੁਜ਼ਗਾਰ ਪੈਦਾ ਹੁੰਦਾ। ਅਸੀਂ ਇਹ ਕਹਿੰਦੇ ਹਾਂ ਕਿ ਵੀ ਉਹ ਪਾਣੀ ਜਿਹੜਾ ਦੂਸ਼ਿਤ ਕਰ ਰਿਹਾ, ਜਿਹੜੀਆਂ ਹੁਣ ਨਸਲਾਂ ਬਰਬਾਦ ਕਰ ਰਿਹਾ। ਆ ਚਾਈਨਾ ਦੀ ਗੱਲ ਕਰੀਏ, ਚਾਈਨਾ ਵਰਗਾ ਤਾਂ ਦੇਸ਼ ਸਭ ਤੋਂ ਵੱਧ ਸਿਸਟਮ ਤਾਂ ਉੱਥੇ ਬਣਦਾ ਕੱਪੜਾ ਜਾਂ ਜਾਂ ਜਿਹੜਾ ਹੈਗਾ, ਉਹ ਵੀ ਤਾਂ ਆਪਦੇ ਆਪਦੇ ਲੋਕਾਂ ਨੂੰ ਬਚਾਉਂਦੇ ਹੀ ਹੈ। ਹੋਰ ਹੋਰ ਕਿੰਨੀਆਂ ਸਟੇਟਾਂ ਪਈਆਂ, ਰਾਜਸਥਾਨ ਪਈ ਹੈ, ਕੀ ਉਹ ਆਪਦੇ ਰਾਜਸਥਾਨ ਹੋ ਗਈ, ਹਰਿਆਣਾ ਹੋ ਗਈ, ਨਾਲ ਦੀਆਂ ਹੋਰ ਸਟੇਟਾਂ, ਕੀ ਉਹ ਕੰਮ ਕਰਕੇ ਆਪਦੇ ਜਿਹੜੇ ਉਹਨਾਂ ਦੇ ਲੋਕ ਹੈ ਉਹਨਾਂ ਨੂੰ ਮਾਰਦੇ ਤਾਂ ਨਹੀਂ ਗੇ ਨਾ? ਇੱਥੇ ਨਿੱਤ ਮਰੀ ਜਾਂਦੇ ਲੋਕ, ਤਾਂ ਉਹ ਉਹ ਲੋਕ ਬਚਾ ਸਕਦੇ ਆ, ਹੋਰ ਦੇਸ਼ਾਂ ਦੇ ਲੋਕ ਬਚਾ ਸਕਦੇ ਆ, ਤਾਂ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ ਉਹਦੇ ਉੱਤੇ? ਕਿਉਂ ਨਹੀਂ ਸਰਕਾਰ ਉਹਦੇ ਉੱਤੇ ਜ਼ੋਰ ਦੇ ਰਹੀ?
ਇੱਥੋਂ ਤੱਕ ਮੈਂ ਕਿਤੇ ਪੜ੍ਹ ਵੀ ਰਿਹਾ ਸੀ ਕਿ ਲੈਡ ਤੇ ਯੂਰੇਨੀਅਮ ਤੱਕ ਦੀ ਵੀ ਮਿਕਸਿੰਗ ਦੱਸੀ ਜਾ ਰਹੀ ਹੈ।
ਦੇਖੋ, ਲੈਡ ਇੱਕ ਹੈਵੀ ਲੈਡ ਇੱਕ ਹੈਵੀ ਮੈਟਲਸ ਨੇ, ਯੂਰੇਨੀਅਮ ਇੱਕ ਹੈਵੀ ਮੈਟਲਸ ਨੇ। ਉਹ ਲੈਡ ਦਾ ਜਿਹੜਾ ਪਾਣੀ ਦੇ ਵਿੱਚ ਉਹਦੀ ਉਹ ਲੈਡ ਆਉਣਾ, ਉਹਨੂੰ ਤੁਸੀਂ ਕਿੱਡੀ ਮਰਜ਼ੀ ਟੈਕਨੀਕ ਯੂਜ਼ ਕਰ ਲਓ, ਕਿੱਡੀ ਵੱਡੀ ਮਰਜ਼ੀ ਟੈਕਨੀਕ ਯੂਜ਼ ਕਰ ਲਓ, ਸੁਪੀਰੀਅਰ ਤੋਂ ਸੁਪੀਰੀਅਰ ਟੈਕਨੀਕ ਵੀ ਯੂਜ਼ ਕਰ ਲਓ, ਉਹਨੂੰ ਤੁਸੀਂ ਨਹੀਂ ਕੁਝ ਕਰ ਸਕਦੇ, ਉਹਦਾ ਤੁਸੀਂ ਹੱਲ ਨਹੀਂ ਕਰ ਸਕਦੇ। ਮੈਂ ਤਾਂ ਹੈਰਾਨ ਆ ਜਦੋਂ ਉਧਰ ਨੂੰ ਗਏ ਆ, ਉਹ ਜਿਹੜੇ ਪਿੰਡ ਹੈ ਉਹ ਪਤਾ ਨਹੀਂ ਬੈਲਟਾਂ ਕਿਵੇਂ ਚੁੱਪ ਕਰਕੇ ਬੈਠੀਆਂ ਗਈਆਂ। ਉਹ ਤਾਂ ਕਹਿੰਦੇ ਬਾਈ ਸਾਡਾ ਤਾਂ ਬੜਾ ਬੁਰਾ ਹਾਲ ਹੈ। ਉਹ ਜਾਨਵਰ ਵੀ, ਉਹ ਜਾਨਵਰ ਜਿਹੜੇ ਉੱਥੇ ਜਾਨਵਰ ਰਹਿੰਦੇ ਆ, ਪਸ਼ੂ ਆ ਉੱਥੇ, ਜਿਹੜੀਆਂ ਮੱਝਾਂ, ਜਿਹੜੀਆਂ ਗਾਵਾਂ, ਜਿਨ੍ਹਾਂ ਤੋਂ ਆਪਾਂ ਦੁੱਧ ਦਾ ਉਤਪਾਦਨ ਹੁੰਦਾ, ਉਹੀ ਉਤਪਾਦਨ ਹੋ ਕੇ ਘਰਾਂ ਤੱਕ ਪਹੁੰਚਦਾ, ਬੱਚਿਆਂ ਤੱਕ ਪਹੁੰਚਦਾ, ਤਾਂ ਉਹ ਉਹਨਾਂ ਨੂੰ ਪਾਣੀ ਕਿਹੜਾ ਮਿਲ ਰਿਹਾ, ਚਾਰਾ ਕਿਹੜਾ ਮਿਲ ਰਿਹਾ? ਉਹੀ ਚਾਰਾ ਮਿਲ ਰਿਹਾ। ਪਰ ਗੱਲ ਇਹ ਹੈ, ਇਹ ਬੜੇ ਅਵੇਅਰਨੈਸ ਦੀ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹਦੇ ਇਹਦੇ ਲਈ ਸਭ ਤੋਂ ਵੱਡਾ ਮੋਰਚਾ ਵਿੱਢਣਾ ਪੈਣਾ, ਹੰਬਲਾ ਮਾਰਨਾ ਪੈਣਾ। ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਜਿਹੜੇ ਸ਼ਹਿਰ ਆ ਜਿਹੜੇ ਪੋਲਿਊਟਡ ਹੋ ਚੁੱਕੇ ਆ, ਜਿੱਥੋਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਬਰਬਾਦ ਹੋ ਰਹੀਆਂ, ਉਹਨਾਂ ਨੂੰ ਉਸ ਇੰਡਸਟਰੀ ਨੂੰ ਵੀ ਬੰਦ ਨਹੀਂ ਕਰਨਾ ਚਾਹੀਦਾ, ਉਹਨੂੰ ਵੀ ਡਿਵਰਟ ਕਰ ਦੇਣਾ ਚਾਹੀਦਾ, ਉਹਦੇ ਲਈ ਏਰੀਆ ਲੋਕੇਟ ਕਰ ਦੇਣਾ ਚਾਹੀਦਾ ਵੀ ਇਹਨਾਂ ਦੇ ਲਈ ਆਹ ਏਰੀਆ ਲੋਕੇਟ ਆ ਵੀ ਇੱਥੇ ਕੰਮ ਕਰ ਲਓ, ਕਿਉਂਕਿ ਰੁਜ਼ਗਾਰ ਨਾਲ ਬੜੇ ਜੁੜੇ ਹੁੰਦੇ ਆ।
ਐਨਜੀਟੀ ਐਨਜੀਟੀ ਨੇ ਕੋਈ ਤਾਂ ਮਾਨਕ ਰੱਖੇ ਹੋਣਗੇ ਵੀ ਬਈ ਜੇ ਕੋਈ ਆਹ ਇੰਡਸਟਰੀ ਲਾਉਂਦਾ, ਉਹਨੂੰ ਜਿਹੜਾ ਆਪਦਾ ਵੇਸਟ ਮਟੀਰੀਅਲ ਹੈ ਉਹਨੂੰ ਉਹਨੂੰ ਸੰਭਾਲਣ ਲਈ ਕੋਈ ਤਾਂ ਮਾਨਕ ਰੱਖੇ ਹੋਣੇ ਆ ਵੀ ਬਈ ਆਹ ਆਹ ਉਹਨੂੰ ਆਹ ਆਹ ਉਹਨੂੰ ਫਿਲਟਰ ਵਰਤਣੇ ਪੈਣਗੇ, ਇਸ ਤਰੀਕੇ ਨਾਲ ਉਹ ਉਹ ਆਪਦਾ ਜਿਹੜਾ ਵੇਸਟ ਮਟੀਰੀਅਲ ਨੂੰ ਸਾਂਭ ਸਕਦਾ। ਇਹ ਸਿੱਧਾ ਡਾਇਰੈਕਟ ਪੀਣ ਵਾਲੇ ਪਾਣੀ 'ਚ, ਡਾਇਰੈਕਟ ਵਰਤਣ ਵਾਲੇ ਪਾਣੀ 'ਚ, ਇਹ ਵੀ ਤਾਂ ਕਿਤੇ ਨਾ ਕਿਤੇ ਸਾਡੇ ਪ੍ਰਬੰਧ ਦੀ ਜਾਂ ਸਾਡੇ ਪ੍ਰਸ਼ਾਸਨ ਦੀ ਜਾਂ ਸਾਡੀਆਂ ਸਰਕਾਰਾਂ ਦੀ ਬਹੁਤ ਵੱਡੀ ਕਮੀ ਹੈ।
ਦੇਖੋ, ਵੱਡੀ ਕਮੀ ਤਾਂ ਦੇਖੋ ਤੁਸੀਂ ਐਨਜੀਟੀ ਤੁਸੀਂ ਗੱਲ ਕਰ ਰਹੇ ਹੋ ਵੀ ਉਹਨਾਂ ਦਾ ਕੋਈ ਜਿਹੜਾ ਕੋਈ ਆਪਾਂ ਕਹਿ ਲਈਏ ਕੋਈ ਉਹਨਾਂ ਦੇ ਉਹਨਾਂ ਦੇ ਕੁਝ ਰਿਕੁਆਇਰਮੈਂਟਸ ਹੁੰਦੀਆਂ ਕਿ ਆਪਾਂ ਕਹਿ ਦਿੰਦੇ ਆ ਕਿ ਇਹ ਜੇ ਤੁਸੀਂ ਆਹ ਇਹ
ਇੰਡਸਟਰੀ ਇੰਡਸਟਰੀ ਨੂੰ, ਕੋਈ ਵੀ ਇੰਡਸਟਰੀ ਲਾਉਣ ਲਈ ਪਹਿਲਾਂ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਹੀ ਸਾਰਾ ਕਲੀਅਰੈਂਸ ਲੈਣੀਆਂ ਪੈਂਦੀਆਂ।
ਗੱਲ ਦੇਖੋ, ਪੋਲਿਊਸ਼ਨ ਕੰਟਰੋਲ ਬੋਰਡ ਤੋਂ ਤਾਂ ਜਾਂ ਗੱਲ ਕਰੀਏ ਐਨਜੀਟੀ ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ, ਜਿਹੜੇ ਜਿਹੜਾ ਸਾਰਾ ਪੋਲਿਊਸ਼ਨ ਕੰਟਰੋਲ ਬੋਰਡ ਆ ਜਾਂਦਾ ਉਹਨਾਂ ਦੇ ਅੰਡਰ ਆ ਜਾਂਦਾ। ਪਰ ਗੱਲ ਇਹ ਹੈ ਵੀ ਉਹ ਜਿਹੜਾ ਪਾਣੀ ਦਾ ਜਿੰਨਾ ਪ੍ਰੈਸ਼ਰ ਹੈ, ਹੁਣ ਮੰਨ ਕੇ ਚੱਲੋ ਪਾਣੀ ਜਿਹੜੀ ਪਾਈਪ ਹੈਗੀ ਹੈ ਉਹ ਹੈਗੀ ਹੈ ਚਾਰ ਇੰਚੀ ਤੇ ਪਾਣੀ ਦਾ ਪ੍ਰੈਸ਼ਰ ਆ ਉਹ ਹੈਗਾ ਆਪਣਾ ਅੱਠ ਇੰਚੀ ਦਾ, ਤੇ ਜਿਹੜੀ ਉਹ ਚਾਰ ਇੰਚੀ ਦੀ ਪਾਈਪ ਆ ਉਹ ਫਟੂਗੀ, ਤੇ ਜਦੋਂ ਪਾਣੀ ਨੂੰ ਸੰਭਾਲਣ ਦੀ ਸ਼ਮਤਾ ਹੀ ਹੈ ਨਹੀਂਗੀ, ਪਾਣੀ ਨਿਕਲੂ ਕਿਹੜੇ ਪਾਸੇ, ਤਾਂ ਉਹਦਾ ਕੀ ਹਾਲ ਹੋਊਗਾ।
ਹੂੰ
ਹੁਣ ਇਹ ਛੋਟੀ ਜਿਹੀ ਸਿੰਪਲ ਜਿਹੀ ਉਦਾਹਰਨ ਹੈ, ਉੱਥੇ ਜਿਹੜਾ ਪਾਣੀ ਦਾ ਡਿਸਚਾਰਜ ਹੋ ਰਿਹਾ, ਪੋਲਿਊਸ਼ਨ ਉੱਥੇ ਜਿਹੜਾ ਕੈਮੀਕਲਸ ਦਾ ਡਿਸਚਾਰਜ ਹੋ ਰਿਹਾ, ਪਾਣੀ ਦਾ ਜਿਹੜਾ ਪ੍ਰੈਸ਼ਰ ਹੈ ਉਹ ਬਹੁਤ ਜ਼ਿਆਦਾ ਹੈ। ਪਿਛਲੇ ਗਵਰਨਮੈਂਟ ਦੇ ਵਿੱਚ ਛੇ ਸੌ ਕਰੋੜ ਦਾ ਉੱਥੇ ਤਕਰੀਬਨ ਅਰਾਊਂਡ ਪ੍ਰੋਜੈਕਟ ਲਾਇਆ ਗਿਆ ਸੀਗਾ ਵਾਟਰ ਟ੍ਰੀਟਮੈਂਟ ਪਲਾਂਟ, ਉਹ ਉਹ ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਹੂੰ
ਅਸੀਂ ਕਹਿੰਦੇ ਆ ਉਹ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਹੈਗਾ ਉਹ ਕਿੱਥੇ ਆ, ਉਹ ਕਿੱਥੇ ਸੁੱਤਾ ਪਿਆ?
ਛੇ ਸੌ ਛੇ ਸੌ ਕਰੋੜ ਰੁਪਏ ਦਾ ਉਹਦੇ ਚ ਮਾੜਾ ਜਿਹਾ ਵੀ ਅਸਰ ਨਹੀਂ ਦਿਖਿਆ ਵੀ ਛੇ।
ਛੇ ਹਾਂ, ਉਹ ਅਸਰ ਜੇ ਜੇ ਅਸਰ ਹੁੰਦਾ ਤੁਸੀਂ ਅੱਜ ਜਾ ਕੇ ਦੇਖੋ। ਅੱਜ ਅਸੀਂ ਇਕੱਲਾ ਲਾਈਵ ਹੋ ਕੇ ਨਹੀਂ ਬੋਲ ਰਹੇ ਜਾਂ ਇੱਥੇ ਤੁਹਾਡੇ ਅਸੀਂ ਮਾਧਿਅਮ ਰਾਹੀਂ ਜਿੱਥੇ ਤੱਕ ਆਵਾਜ਼ ਆ ਰਹੀ, ਜਾ ਕੇ ਦੇਖੋ। ਸਿਆਸਤ ਮੈਂ ਮੈਨੂੰ ਕੋਈ ਕਹਿੰਦਾ ਬਾਈ ਸਿਆਸਤ, ਮੈਂ ਕਹਿੰਦਾ ਤੁਸੀਂ ਸਿਆਸਤ ਕਰੋ, ਜਾ ਕੇ ਉੱਥੇ ਜਾ ਕੇ ਦਿਖਾਓ ਲੋਕਾਂ ਨੂੰ, ਸਿਆਸਤ ਕਰੋ, ਲੋਕਾਂ 'ਚ ਮੁੱਦਾ ਇਹ ਚੁੱਕੋ, ਲੋਕ ਅਵੇਅਰਨੈਸ ਹੋਣ, ਲੋਕਾਂ ਨੂੰ ਪਤਾ ਲੱਗੇ ਭਾਈ ਇਹ ਜਿਹੜਾ ਇਹ ਮੁੱਦਾ ਪਾਣੀ ਦੀ ਜਿਹੜੀ ਇਹ ਗੱਲ ਕਰ ਰਹੇ ਆ, ਧਰਤੀ ਦਾ ਪਾਣੀ ਤਾਂ ਬਾਅਦ ਦੀ ਗੱਲ ਆ ਨਾ, ਜਿਹੜਾ ਪਾਣੀ ਜਿਹੜਾ ਹੁਣ ਹੈਗਾ ਪੀਣ ਯੋਗ ਹੈਗਾ ਉਹਨੂੰ ਪੀਣ ਯੋਗ ਹੀ ਨਹੀਂ ਜੇ ਰਹੂਗਾ ਤਾਂ ਫਿਰ ਪਾਣੀ ਦੀ ਬਚਾਉਣ ਦੀ ਨਾ ਬਚਾਉਣ ਦੀ ਗੱਲ ਤਾਂ ਬਾਅਦ ਦੀ ਗੱਲ ਹੈ ਨਾ
ਜਦੋਂ ਅਸੀਂ ਹਰੀਕੇ ਪੱਤਣ ਮੱਛੀਆਂ ਮਰੀਆਂ ਦੇਖਦੇ ਹਾਂ, ਉਦੋਂ ਤਾਂ ਕਹਿ ਦਿੰਦੇ ਆ, ਖਬਰਾਂ ਲੱਗਦੀਆਂ, ਬਹੁਤ ਸਾਰਾ ਮੀਡੀਆ ਤੇ ਨਿਊਜ਼ 'ਚ ਵੀ ਆਉਂਦਾ ਵੀ ਇਹ ਪਾਣੀ ਤਾਂ ਕੱਪੜੇ ਧੋਣ ਦੇ ਯੋਗ ਵੀ ਨਹੀਂ।
ਜੀ।
ਫਿਰ ਉਸ ਤੋਂ ਬਾਅਦ 'ਚ ਉਹੀ ਸਰਕਾਰ ਫਿਰ ਭੁੱਲ ਜਾਂਦੀ ਹੈ ਸਾਰਾ ਕੁਝ।
ਦੇਖੋ ਕੀ ਹੈ ਵੀ ਜਦੋਂ ਤੱਕ ਆਪਾਂ ਮੈਂ ਅੱਜ ਚੱਲ ਅੱਜ ਅਸੀਂ ਚਾਹੇ ਇੱਕ ਯੂਥ ਰਿਪਰੈਜ਼ੈਂਟੇਟਿਵ ਤੌਰ ਤੇ ਚਲੋ ਇੱਕ ਪੋਲਿਟਿਕਸ ਦੇ ਵਿੱਚ ਵੀ ਹੈ, ਐਕਟਿਵ ਪੋਲਿਟਿਕਸ ਦੇ ਵਿੱਚ ਆ, ਵਾਹਿ ਪਰਮਾਤਮਾ ਦੀ ਵਾਹਿਗੁਰੂ ਦੀ ਮਿਹਰ ਹੈ ਕਿ ਚਲੋ ਸੰਘਰਸ਼ ਕਰ ਰਹੇ ਹਾਂ, ਪਰ ਗੱਲ ਇਹ ਹੈ ਵੀ ਆਪਦੀਆਂ ਜ਼ਮੀਰਾਂ ਨੂੰ ਇੰਨਾ ਵੀ ਨਾ ਮਾਰ ਲਓ ਕਿ ਉਹ ਤੁਹਾਡੇ ਔਲਾਦ ਦੇ ਵਿੱਚ, ਤੁਹਾਡੀ ਆਉਣ ਵਾਲੀ ਪੀੜ੍ਹੀ ਵਿੱਚ ਤੁਹਾਨੂੰ ਭੁਗਤਣੀਆਂ ਪੈਣ।
ਸਿਆਸਤ ਕਰੋ, ਪਰ ਤੁਸੀਂ ਉਹੋ ਜਿਹਾ ਤੁਸੀਂ ਉਹ ਗੰਦਾ ਪੈਸਾ ਕਮਾ ਰਹੇ ਹੋ ਜਿਹਦੇ ਨਾਲ ਆਉਣ ਵਾਲੀਆਂ ਨਸਲਾਂ ਨੂੰ ਤੁਸੀਂ ਬਰਬਾਦ ਕਰ ਰਹੇ ਹੋ, ਤਾਂ ਉਹ ਪੈਸਾ ਤੁਸੀਂ ਕਿੱਥੇ ਲੈ ਕੇ ਜਾਓਗੇ? ਉਹ ਪੈਸਾ ਤੁਹਾਡੇ ਘਰਾਂ ਤੱਕ, ਜਿਹੜਾ ਤੁਹਾਡੇ ਚੁੱਲ੍ਹਿਆਂ ਤੱਕ, ਤੁਹਾਡੇ ਵੀ ਉਹ ਪੈਸੇ ਦਾ ਜਿਹੜਾ ਰਿਜ਼ਲਟ ਉਹ ਪਹੁੰਚ ਰਿਹਾ ਤੇ ਤੁਸੀਂ ਵੀ ਦੇਖ ਸਕਦੇ ਹੋ। ਫਿਰ ਪਰ ਪਰਮਾਤਮਾ ਕੀ ਹੈ, ਇਹ ਜਿਹੜਾ ਕੁਦਰਤ ਆ, ਇਹ ਉਹੋ ਜਿਹਾ ਵਾਪਸ ਮਿਲਦਾ ਹੀ ਮਿਲਦਾ। ਉਹ ਜਿਹੜੇ ਲੋਕ ਜਿਨ੍ਹਾਂ ਨੇ ਪਰਮਿਸ਼ਨਾਂ ਦੇਣੀਆਂ, ਉਹਨਾਂ ਨੂੰ ਮੈਂ ਹੈਰਾਨ ਹੋ ਚੁੱਕਿਆ, ਉਹ ਇੰਨੇ ਜ਼ਮੀਰ ਮਰ ਚੁੱਕੇ ਆ ਉਹਨਾਂ ਦੇ, ਉਹਨਾਂ ਨੂੰ ਕੋਈ ਫਿਕਰ ਹੀ ਹੈ ਨਹੀਂ। ਉਹ ਆਪਣਾ ਪਰਮਿਸ਼ਨਾਂ ਤੇ ਪਰਮਿਸ਼ਨਾਂ ਦਿੰਦੇ ਜਾ ਰਹੇ ਆ ਨਿਰੰਤਰ। ਉਹ ਚਲੋ ਜੀਵ ਜੰਤੂਆਂ ਨੇ ਤਾਂ ਮਰਨਾ ਹੀ ਮਰਨਾ, ਉੱਥੇ ਜਿਹੜੇ ਹੈਗੇ ਉਹਨਾਂ ਦਾ ਉਹਨਾਂ ਨੂੰ ਫਿਕਰ ਹੀ ਕੋਈ ਨਹੀਂਗਾ। ਉੱਥੇ ਆਏ ਆ ਵੀ ਉਹ ਜੀਵ ਜੰਤੂਆਂ ਨੂੰ ਤਾਂ ਉਹਨਾਂ ਦੇ ਵਿੱਚ ਤਾਂ ਕੋਈ ਅੰਸ਼ ਸਮਝਦੇ ਹੀ ਨਹੀਂਗੇ। ਉਹ ਤਾਂ ਜਦੋਂ ਬੰਦਿਆਂ ਨੂੰ ਨਹੀਂ, ਇਨਸਾਨਾਂ ਨੂੰ ਨਹੀਂ ਸਮਝਦੇ ਪਏ ਹੈਗੇ, ਤਾਂ ਫਿਰ ਉਹਦਾ ਹੱਲ ਕੀ ਹੋਊਗਾ? ਤੁਸੀਂ ਹੱਲ ਦੇਖ ਹੀ ਸਕਦੇ ਹੋ।
ਹੁਣ ਆਪਾਂ ਇਸ ਮੁੱਦੇ ਤੇ ਤੁਸੀਂ ਡਿਟੇਲ ਨਾਲ ਸਮਝਾਇਆ, ਸਰਕਾਰ ਦਾ ਪੱਖ ਇਹਦੇ ਵਿੱਚ ਜਿਹੜੇ ਚਲੋ ਪਿਛਲੀਆਂ ਸਰਕਾਰਾਂ ਜਿਹੜੀਆਂ ਹੋ ਗੁਜ਼ਰੀਆਂ, ਚਲੋ ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ, ਜਿਹੜੀ ਇਹ ਸਰਕਾਰ ਹੈ ਇਹਦਾ ਪੱਖ ਵੀ ਇੰਨਾ ਨੈਗੇਟਿਵ ਕਿਉਂ ਆ? ਲੋਕ ਜਿਹੜੇ ਉੱਥੇ ਜਾ ਰਹੇ ਆ, ਪ੍ਰਦਰਸ਼ਨ ਕਰ ਰਹੇ ਆ, ਉਹਨਾਂ ਨੂੰ ਰੋਕ ਰਹੇ ਆ, ਵੀ ਉਹ ਲੋਕਾਂ ਦੀ ਜਾਨ ਬਚਾਉਣ ਦਾ ਸਰਕਾਰ ਦਾ ਪੱਖ ਹੋਣਾ ਚਾਹੀਦਾ ਜਾਂ ਲੋਕਾਂ ਨੂੰ ਰੋਕਣ ਦਾ ਵੀ ਤੁਸੀਂ ਭਾਈ ਆ ਵਿਰੋਧ ਵੀ ਨਾ ਕਰੋ।
ਨਹੀਂ, ਸਰਕਾਰ ਦੇਖੋ, ਜੇ ਅੱਜ ਅੰਦੋਲਨ ਜੇ ਅੱਜ ਰੋਕਣ ਜਾ ਰਹੇ, ਬੰਦ ਲਾਉਣ ਜਾ ਰਹੇ ਸੀਗੇ ਅਸੀਂ, ਤਾਂ ਸਰਕਾਰ ਉਹਦੇ ਵਿੱਚ ਇੱਕ ਪੱਕਾ ਹੱਲ ਕਰੇ। ਸਰਕਾਰ ਬੋਲੇ ਵੀ ਅਸੀਂ ਇਹਦੇ ਤੇ ਅਸੀਂ ਆਹ ਮਤਲਬ ਇਹਨੂੰ ਅਸੀਂ ਇਸ ਤਰੀਕੇ ਨਾਲ ਇਹਨੂੰ ਠੀਕ ਕਰ ਸਕਦੇ ਹਾਂ। ਸਰਕਾਰ ਆਪਣਾ ਪੱਖ ਰੱਖੇ, ਉਹਨੂੰ ਕਿਵੇਂ ਠੀਕ ਕਰੂਗੀ ਲੋਕਾਂ ਨੂੰ ਕੱਲਾ?
ਸਰਕਾਰ ਨੇ ਤਾਂ ਇੱਕ ਰੱਖਿਆ, ਉਹ ਬਣਾਇਆ, ਕਿਸੇ ਨੂੰ ਟੈਂਡਰ ਵੀ ਦਿੱਤਾ, ਪਤਾ ਨਹੀਂ ਕਿੰਨੇ ਸੌ ਕਰੋੜ।
ਨਹੀਂ, ਉਹ ਮੈਂ ਉਹ ਮੈਂ ਪੜ੍ਹਿਆ ਸੀਗਾ, ਉਹ ਕਿ ਸੋਲਰ ਸੋਲਰ ਸਿਸਟਮ ਕੋਈ, ਮੇਰੇ ਦਿਮਾਗ ਉਹ ਕੁਛ ਮੇਰੇ ਧਿਆਨ 'ਚ ਨਹੀਂ ਆ ਰਿਹਾ ਪ੍ਰੋਪਰ, ਮੈਂ ਰੀਡ ਆਊਟ ਵੀ ਕੀਤਾ ਸੀ ਉਹਦੇ ਬਾਰੇ।
ਹਾਂ ਹਾਂ ਹੂੰ
ਉਹ ਕੁਛ ਗ੍ਰੀਨ ਕੋਈ ਸੋਲਰ ਨਾਲ ਰਿਲੇਟਡ ਸਿਸਟਮ ਹੈ, ਟੈਕਨੀਕ ਹੈ, ਜਿਹਦੇ ਨਾਲ ਉਹਨੂੰ ਉਹ ਉਹਨੂੰ ਉਹ ਰੀਫਿਲਟਰ ਕਰਨ ਦੀ ਸੋਚ ਰਿਹਾ, ਬਟ ਉਹ ਬਹੁਤ ਐਕਸਪੈਂਸਿਵ ਆ।
ਹੂੰ
ਉਹਨਾਂ ਦਾ ਬਜਟ ਮੈਨੂੰ ਲੱਗਦਾ ਵੀ ਪਤਾ ਹੀ ਨਹੀਂ ਕਿੰਨਾ ਕੁ ਉੱਤੇ ਬਜਟ ਆ ਜਾਣਾ, ਪਰ ਉਹ ਵੀ ਇੰਨਾ ਸਾਡੀ ਸਟੱਡੀ ਦੇ ਅਕੋਰਡਿੰਗ ਜਿੰਨੀ ਕਿ ਸਾਨੂੰ ਵਿਜ਼ਨ ਦਿੱਤਾ ਵੀ ਉਹ ਨਹੀਂ ਇਹ ਹੋ ਸਕਦਾ।
ਹੂੰ
ਦੇਖੋ, ਅਸੀਂ ਤਾਂ ਸਾਰਿਆਂ ਨੂੰ ਇੱਕੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਦੇਖੋ, ਹਰ ਬੰਦਾ ਕਿਸੇ ਨਾ ਕਿਸੇ ਪਾਰਟੀ ਦੀ ਵਿਚਾਰਧਾਰਾ ਰੱਖਦਾ। ਅਸੀਂ ਪਾਰਟੀ ਦੀ ਵਿਚਾਰਧਾਰਾ ਰੱਖਦੇ ਹਾਂ, ਭਾਰਤੀ ਜਨਤਾ ਪਾਰਟੀ ਦੀ, ਬੀਜੇਪੀ ਦੀ ਵਿਚਾਰਧਾਰਾ ਰੱਖਦੇ ਹਾਂ। ਦੇਖੋ, ਪਿੰਡ ਦਾ ਤਿੰਨ ਵਾਰੀ ਜੇ ਪੰਚਾਇਤ ਦਾ ਮੈਂਬਰ ਨਹੀਂ ਕੋਈ ਬਣ ਸਕਦਾ, ਕੋਈ ਸਰਪੰਚ ਨਹੀਂ ਬਣ ਸਕਦਾ ਤਿੰਨ ਵਾਰੀ, ਤਾਂ ਤਿੰਨ ਵਾਰੀ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਮਾਣਯੋਗ ਨਰਿੰਦਰ ਮੋਦੀ ਸਾਹਿਬ ਦੀ ਅਗਵਾਈ ਹੇਠ ਸਰਕਾਰ ਚੱਲ ਰਹੀ ਹੈ। ਯਾਰ ਇੱਕ ਵਾਰੀ ਮੌਕਾ ਦੇ ਕੇ ਤਾਂ ਦੇਖੋ ਤੁਸੀਂ ਪੰਜਾਬ ਨੂੰ। ਆ ਹਰਿਆਣੇ ਨੂੰ ਕੀ ਹੋ ਗਿਆ? ਉਹਨਾਂ ਨੇ ਵੀ ਤੀਜੀ ਵਾਰੀ ਮੌਕਾ ਦਿੱਤਾ, ਹਰਿਆਣੇ ਦਾ ਕੀ ਨੁਕਸਾਨ ਹੋ ਗਿਆ? ਕਦੇ ਜਾ ਕੇ ਪ੍ਰੈਕਟੀਕਲ ਜਾ ਕੇ ਦੇਖੋ, ਉੱਥੇ ਉੱਥੇ ਲੋਕਾਂ ਦੀ ਉਹਨਾਂ ਨੂੰ ਕਿੰਨੀਆਂ ਸਹੂਲਤਾਂ ਮਿਲੀਆਂ। ਘਰਾਂ ਦੇ ਸੋਲਰ ਲਾਉਣਾ ਅੱਸੀ ਅੱਸੀ ਪਚਾਸੀ ਪਰਸੈਂਟ ਸਬਸਿਡੀ, ਖੇਤਾਂ 'ਚ ਸੋਲਰ ਮੋਟਰ ਲਾਉਣੀ ਆ ਫ੍ਰੀ ਸੋਲਰ ਮੋਟਰ, ਮਤਲਬ ਕਿਹੜੀ ਚੀਜ਼ ਦੀ ਕਮੀ ਆ? ਪੈਂਤੀ ਪੈਂਤੀ ਸੌ ਰੁਪਈਆ ਉੱਥੇ ਬੁਢਾਪਾ ਪੈਨਸ਼ਨ, ਅੰਗਹੀਨ ਪੈਨਸ਼ਨ। ਇੱਥੇ ਕੀ ਹੈ? ਪੰਜਾਬ 'ਚ ਲੈ ਕੇ ਆਓ ਤੁਸੀਂ, ਇੱਕ ਮੌਕਾ ਦਿਓ। ਇਹ ਇਹ ਕੋਈ ਆਪਾਂ ਕਹਿ ਲਈਏ ਕੋਈ ਰਾਜੇ ਮਹਾਰਾਜਿਆਂ ਦੀ ਪਾਰਟੀ ਨਹੀਂ ਗੀ, ਠੀਕ ਹੈ। ਇਹ ਤਾਂ ਇੱਕ ਆਮ ਇੱਕ ਪਾਰਟੀ ਹੈ, ਆਮ ਇੱਕ ਆਮ ਇੱਕ ਮਾਣਯੋਗ ਮੋਦੀ ਸਾਹਿਬ ਹੈ। ਲੋਕ ਬੜਾ ਬੁਰਾ ਭਲਾ ਬੋਲਦੇ ਆ, ਉਹਨਾਂ ਦੇ ਕੋਈ ਨਾ ਨਾ ਕੌਣ ਆ, ਨਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਉਹਨਾਂ ਲਈ ਦੇਸ਼ ਉਹਨਾਂ ਲਈ ਸਾਰਾ ਕੁਝ ਹੈ। ਜੇ ਉਹ ਇੰਨਾ ਦੇਸ਼ ਨੂੰ ਚਲਾ ਸਕਦੇ ਆ, ਪੰਜਾਬ ਨੂੰ ਵੀ ਨਿਰੰਤਰ ਦੇ ਰਹੇ ਆ, ਪੈਕੇਜ ਦੇਈ ਜਾਂਦੇ ਆ, ਠੀਕ ਹੈ, ਤੇ ਆਹ ਤਾਂ ਕੁਝ ਵੀ ਨਹੀਂ, ਆਹ ਤਾਂ ਵਾਟਰ ਟ੍ਰੀਟਮੈਂਟ ਦਾ ਸਿਸਟਮ ਕੁਝ ਵੀ ਨਹੀਂ ਜਿਹਦੇ ਨਾਲ ਆਉਣ ਵਾਲੀਆਂ ਨਸਲਾਂ ਸੁਧਰ ਜਾਣਗੀਆਂ। ਮੌਕਾ ਦੇ ਕੇ ਦੇਖੋ ਤੁਸੀਂ ਸਾਨੂੰ।
ਨਹੀਂ, ਉੱਥੋਂ ਤਾਂ ਰਵਨੀਤ ਬਿੱਟੂ ਉਹਨਾਂ ਨੇ ਮੰਤਰੀ ਬਣਾਏ ਆ, ਤੇ ਰਵਨੀਤ ਬਿੱਟੂ ਚਲੋ ਇਹ ਤਾਂ ਨਹੀਂ ਵੀ ਜੇ ਲੋਕ ਜਿਤਾਉਣਗੇ ਤਾਂ ਹੀ ਕਰਨਾ, ਉਹ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ ਤੇ ਉਹ ਕਰਦੇ ਨੇ।
ਨਹੀਂ, ਉਹ ਕਰ ਰਹੇ ਆ ਆਪਣਾ ਸੋ ਵੱਡੇ ਉਹਨਾਂ ਨੇ ਵੱਡੇ ਬਾਈ ਨੇ, ਬਿੱਟੂ ਸਾਹਿਬ ਜੀ ਨੇ ਵੀ, ਉਹਨਾਂ ਮੰਤਰੀ ਸਾਹਿਬ ਨੇ ਵੀ ਆਵਾਜ਼ ਚੁੱਕੀ ਆ। ਫਿਰ ਪਾਰਲੀਮੈਂਟ ਦੇ ਵਿੱਚ ਆਪਣੇ ਸਾਡੇ ਯੂਨੀਵਰਸਿਟੀ ਤੋਂ ਸਾਡੇ ਉੱਥੋਂ ਦੇ ਜਿਹੜੇ ਐਮਪੀ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਦੇ ਬਾਈ ਸਾਡੇ ਹੈਗੇ ਨੇ, ਤੇ ਉਹਨਾਂ ਨੇ ਇਹ ਮੁੱਦਾ ਸਪੈਸ਼ਲ ਪਾਣੀਆਂ ਦਾ ਮੁੱਦਾ ਸਪੈਸ਼ਲ ਜਾ ਕੇ ਚੁੱਕਿਆ ਗਾ ਪਬਲਿਕਲੀ। ਉਹ ਆਪਣਾ ਸਾਰਾ ਕੁਝ ਉਹ ਉਹਨਾਂ ਨੇ ਪਾਇਆ ਹੋਇਆ ਸਾਰਾ, ਉਹਨਾਂ ਨੇ ਮੁੱਦਾ ਚੁੱਕਿਆ, ਗੱਲ ਰੱਖੀ ਅੱਗੇ। ਗੱਲ ਇਹ ਹੁੰਦੀਆਂ ਜਿਵੇਂ ਕੋਈ ਕੋਈ ਕੰਡੀਸ਼ਨਸ ਹੁੰਦੀਆਂ ਵੀ ਆਹ ਸਟੇਟ ਗਵਰਨਮੈਂਟ ਹੈ, ਇਹ ਸੈਂਟਰ ਗਵਰਨਮੈਂਟ ਹੈ। ਕੁਛ ਕੰਮ ਆ ਕੀ ਹੈ, ਡਾਇਰੈਕਟ ਸੈਂਟਰ ਗਵਰਨਮੈਂਟ ਆ ਕੇ ਨਹੀਂ ਇੰਟਰਫੇਰੈਂਸ ਕਰ ਸਕਦੀ। ਫਿਰ ਜੇ ਇੰਟਰਫੇਰੈਂਸ ਹੀ ਕਰਨੀ ਹੋਵੇ ਫਿਰ ਸਟੇਟ 'ਚ ਫਿਰ ਗਵਰਨਮੈਂਟ ਜਿਹੜੀ ਹੈਗੀ ਆ ਉਹਨੂੰ ਆਪਾਂ ਚੁਣੇ ਦਾ ਕੀ ਫਾਇਦਾ। ਉਹ ਇਹ ਜਾ ਕੇ ਇਹ ਜਾ ਕੇ ਡਿਸਕਸ ਕਰਨ ਜੇ ਇਹਨਾਂ ਨੂੰ ਚੀਜ਼ ਦੀ ਲੋੜ ਹੈ। ਉਹ ਤਾਂ ਬੜਾ ਵੱਡਾ ਮੁੱਦਾ ਹੀ ਨਹੀਂ, ਸਤਾਰਾਂ ਅਠਾਰਾਂ ਕਿਲੋਮੀਟਰ ਦਾ ਮੁੱਦਾ ਉਹਨਾਂ ਦਾ ਮੈਨੂੰ ਲੱਗਦਾ। ਇਹ ਤਾਂ ਸਟੇਟ ਗਵਰਨਮੈਂਟ ਆਪਦੇ ਲੈਵਲ ਤੇ ਵੀ ਠੀਕ ਕਰ ਸਕਦੀ ਜੇ ਕਰਨਾ ਚਾਹਵੇ। ਪਰ ਅਸੀਂ ਜਿਹੜੀ ਪਾਰਟੀ ਵਿਚਾਰਧਾਰਾ ਰੱਖਦੇ ਹਾਂ, ਅਸੀਂ ਆਖਦੇ ਹਾਂ ਗੱਲ ਵੀ ਭਾਈ ਸਾਨੂੰ ਵੀ ਮੌਕਾ ਦਿਓ ਤੁਸੀਂ ਇੱਕ ਵਾਰੀ, ਤੇ ਫਿਰ ਤੁਸੀਂ ਪੰਜਾਬ ਦੇ ਵਿੱਚ ਤੁਸੀਂ ਜਿਹੜੇ ਹਾਲਾਤ ਆ, ਤੁਸੀਂ ਜੇ ਨਾ ਸੁਧਰਨ ਤਾਂ ਤੁਸੀਂ ਦੱਸ ਦਿਓ, ਨਾ ਇੱਥੇ ਨਸ਼ਾ ਘਟੇ ਤਾਂ ਤੁਸੀਂ ਦੱਸ ਦਿਓ। ਹਰਿਆਣਾ ਹੋਰ ਸਟੇਟਾਂ ਵੀ ਆਪਣੇ ਆਸੇ-ਪਾਸੇ ਵਸੀ ਜਾਂਦੀਆਂ, ਉੱਥੇ ਆਪਣੇ ਕਿਹੜੇ ਭੈਣ ਭਰਾ ਨਹੀਂ ਰਹਿੰਦੇ? ਸਾਰੇ ਭੈਣ ਭਰਾ ਰਹਿੰਦੇ, ਆਪਣੇ ਹਰ ਕਮਿਊਨਿਟੀ ਦੇ ਵਰਗ ਦੇ ਰਹਿੰਦੇ, ਕਿਹੜੇ ਨਹੀਂ ਰਹਿੰਦੇਗੇ? ਤੇ ਉੱਥੇ ਕਿਹਨੂੰ ਕਿਸੇ ਨੂੰ ਕੋਈ ਤਕਲੀਫ ਆਈ ਹੈ ਤੁਸੀਂ ਮੈਨੂੰ ਦੱਸੋ। ਦਿਓ ਮੌਕਾ ਇੱਕ ਵਾਰੀ ਇੱਥੇ ਤੁਸੀਂ।
ਡਾਕਟਰ ਸਾਹਿਬ, ਤੁਸੀਂ ਇਸ ਅਹਿਮ ਮੁੱਦੇ ਤੇ ਬਹੁਤ ਵਿਸਥਾਰ ਨਾਲ ਚਾਨਣਾ ਪਾਇਆ, ਤੁਹਾਡਾ ਇਹਦੇ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।